ਜਿਹੜੀ ਸਾਡੀ ਨਾਕਾਬੰਦੀ ਚੱਲ ਰਹੀ ਸੀਗੀ ਜਿਹੜੀ ਸਾਰੇ ਡਿਸਟ੍ਰਿਕਟ ਦੇ ਵਿੱਚ ਨਾਕਾਬੰਦੀ ਕੀਤੀ ਹੋਈ ਸੀ ਤੇ ਉਹਦੇ ਦੌਰਾਨ ਜਦੋਂ ਸਾਡੀ ਟੀਮ ਇੱਥੇ ਐਸ ਐਚ ਯੂ ਸਾਹਿਬ ਤੇ ਜੀ ਐਸ ਪੀ ਸਾਹਿਬਾਨ ਵਗੈਰਾ ਇੱਥੇ ਨਾਕਾਬੰਦੀ ਸੀ ਚੰਗੀ ਨੰਬਰ 7 ਤੇ ਇੱਥੋਂ ਇਹਨਾਂ ਨੇ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਮੋਟਰਸਾਈਕਲ ਤੇ ਤਿੰਨ ਆਈ ਸੀਗੇ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਇਹਨਾਂ ਨੇ ਉੱਥੋਂ ਬਹੁਤ ਤੇਜ਼ ਕਰਕੇ ਦਫ਼ਤਰ ਚ ਭਜਾ ਲਿਆ ਤੇ ਇਹਨਾਂ ਦੇ ਨਾਲ ਜਦੋਂ ਭੱਜੇ ਮੋੜ ਲੱਗੇ ਹੋਏ ਸੀ ਬਸ ਇਹਨਾਂ ਨੂੰ ਪੂਰਾ ਬਿਨਾ ਨੰਬਰੀ ਮੋਟਰਸਾਈਕਲ ਸੀਗਾ ਤੇ ਇਹਨਾਂ ਨੂੰ ਪੂਰਾ ਸ਼ੱਕ ਪੈਣ ਤੇ ਇਹਨਾਂ ਨੇ ਫਾਲੋ ਕੀਤਾ ਐਸ ਐਚਓ ਕੈਂਟ ਕੈਂਟ ਵੀ ਹੋਏ ਤੇ ਡੀ ਐਸ ਪੀ ਸਾਹਿਬਾਨ ਸੀ ਇਨਚਾਰਜ ਇਹਨਾਂ ਨੇ ਫਾਲੋ ਕਰਕੇ ਜਦੋਂ ਇਧਰ ਉਹਨੂੰ ਇਹਨਾਂ ਨੇ ਅੰਦਰ ਪਿਆ ਲਿਆ ਤੇ ਇੱਥੇ ਜਦੋਂ ਇਹਨਾਂ ਦੇ ਇੰਟਰਸੈਪਟ ਕਰਨ ਤੇ ਇਹਨਾਂ ਨੇ ਅੱਗੇ ਉਹ ਫਾਇਰ ਕਰਤੇ ਤੇ ਉਹਦੇ ਜਵਾਬੀ ਫਾਇਰ ਪਹਿਲਾਂ ਐਸ ਐਚਓ ਸਾਹਿਬ ਨੇ ਹਵਾਈ ਫਾਇਰ ਕੀਤਾ ਉਹਨੂੰ ਰੋਕਣ ਵਾਸਤੇ ਕਿਹਾ ਵੀ ਤੁਸੀਂ ਆ ਉਹਦੇ ਆਪ ਨੂੰ ਸਰੈਂਡਰ ਕਰੋ ਤੇ ਜਦੋਂ ਉਹਨਾਂ ਨੇ ਸਾਹਮਣੇ ਸਿੱਧੇ ਫਾਇਰ ਕੀਤੇ ਜਿਹੜੇ ਕਿ ਸਾਡੇ ਅ ਬਚਤ ਰਹਿ ਗਈ ਮੁਲਾਜ਼ਮਾਂ ਦੇ ਨਹੀਂ ਲੱਗੇ ਪਰ ਗੱਡੀ ਦੇ ਵਿੱਚ ਫਾਇਰ ਵੱਜੇ ਹੋਏ ਆ ਤੇ ਉਹ ਜਵਾਬੀ ਫਾਇਰ ਚ ਉਹ ਦੋ ਜਣੇ ਜ਼ਖਮੀ ਹੋ ਗਏ ਤੇ ਤੀਜਾ ਬੰਦਾ ਫੜ ਲਿਆ ਇਹ ਕੌਣ ਹੈ ਜੀ ਸਰ ਆਇਡੈਂਟੀਫਾਈ ਕਰਦੇ ਇਹ ਆਇਡੈਂਟੀਫਾਈ ਅਸੀਂ ਹਜੇ ਪ੍ਰੀਲਿਮਨਰੀ ਪਤਾ ਲੱਗਿਆ ਵੀ ਇਹ ਮੋਸਟ ਪ੍ਰੋਬਬਲੀ ਇਹਨਾਂ ਨੇ ਜਿਹੜੀ ਪਿਛਲੇ ਦਿਨਾਂ ਵਾਰਦਾਤ ਕੀਤੀ ਸੀਗੀ ਇੱਥੋਂ ਦੇ ਕਾਉਂਸਲਰ ਦੇ ਤੇ ਸ਼ਾਇਦ ਉਹਨਾਂ ਵਿੱਚੋਂ ਆ ਤੇ ਨਾਮ ਵਗੈਰਾ ਸਾਰੀ ਬਾਕੀ ਡਿਟੇਲ ਅਸੀਂ ਬਾਅਦ ਚ ਦੱਸਾਂਗੇ ਸਰ ਜੀ ਇਸ ਗੈਂਗ ਨਾਲ ਸੰਬੰਧ ਰੱਖਦੇ ਨੇ ਇਹ ਅਸੀਂ ਸਾਰਾ ਹਜੇ ਇਨਵੈਸਟੀਗੇਸ਼ਨ ਕਰਦੇ ਆਂ ਜੀ ਕੋਈ ਹਜੇ ਜਿਹੜਾ ਹੁਣੇ ਪ੍ਰੀਲੀਮినਰੀ ਇੰਨਾ ਹੀ ਪਤਾ ਲੱਗੇ ਜਿਹੜੀ ਫਾਇਰਿੰਗ ਹੋਈ ਸੀ ਜਿਹੜਾ ਮਾਰਡ ਹੋਇਆ ਸੀ ਉਹਦੇ ਚ ਵੀ ਕੋਈ ਅਸਮੂਲੀਅਤ ਹੈ ਕਿ ਉਹ ਅਸੀਂ ਜਾ ਕੇ ਪਤਾ ਕਰਕੇ ਚੈੱਕ ਕਰ ਸਕਦੇ ਆਂ ਉਹ ਹਜੇ ਬਾਕੀ ਜਿਹੜੀ ਇਨਵੈਸਟੀਗੇਸ਼ਨ ਕਰਾਂਗੇ ਉਹਨਾਂ ਦੇ ਪੁੱਛਗਿੱਛ ਕਰਾਂਗੇ ਹੁਣ ਸਰ ਕਿੰਨੇ ਦੋ ਕਾਇਲ ਆ ਇੱਕ ਜ਼ਖਮੀ ਇੱਕ ਫੜਿਆ ਗਿਆ ਦੋ ਇੰਜਰਡ ਆ ਜੀ ਇੱਕ ਅਰੈਸਟ ਕਰ ਲਿਆ ਜੀ ਜਿਹੜਾ ਠੀਕ ਹਾਂ ਜੀ ਤੇ ਚਾਰ ਵੈਪਨ ਇਹਨਾਂ ਤੋਂ ਬ੍ਰੰਧ ਹੋਇਆ ਇੱਕ ਆ ਜਿਹੜੇ ਸਾਹਮਣੇ ਹੈ 34 ਇੱਕ 32 ਹੈ 32 ਬੋੜ ਹੈ ਤੇ ਦੋ ਦੇਸੀ ਘਟੇ ਸਰ ਸਰ ਲਈ ਹੈ ਜੀ ਔਰ ਨਜਾਇਜ਼ ਹੀ ਹੋਣਗੇ ਜੀ ਨਜਾਇਜ਼ ਇਸ ਲਈ ਸਰ ਇਹ ਸਰ ਮੋਟਰਸਾਈਕਲ ਤੇ ਆਏ ਸੀਗੇ ਹਾਂਜੀ ਹਾਂਜੀ ਮੋਟਰਸਾਈਕਲ